ਕੱਲਾ ਡੱਲੇਵਾਲ ਨੂੰ ਮਰਨ ਤੋਂ ਬਚਾ ਲਾਂਗੇ, ਮਰ ਕੇ ਵਿਖਾਵਾਂਗੇ ਅੱਜ ਤੁਹਾਨੂੰ ਅਸੀਂ ਇੱਕ ਅੱਧਾ।
ਆ ਵੇਖੋ, ਗੱਡੀ ਬੱਸ 'ਚ ਆ ਰਹੇ ਆ, ਬੱਸ 'ਚ ਤਸ਼ੱਦਦ ਕਰ ਰਹੀ ਆ। ਆ ਪੰਜਾਬ ਪੁਲਿਸ ਬੱਸ 'ਚ ਬੱਸ 'ਚ ਤਸ਼ੱਦਦ ਕਰ ਰਹੀ ਆ। ਇਹ ਆ ਸਰਦਾਰ ਸੁਖਬੀਰ ਸਿੰਘ, ਇਹ ਬੱਸ 'ਚ ਸਾਨੂੰ ਮਾਰਨਾ ਚਾਹੁੰਦੇ ਆ। ਸਾਡਾ ਫੋਨ ਕਿੱਦਾਂ ਖੋਹ ਸਕਦਾ ਤੂੰ? ਉਹ ਡਾਕਟਰ ਹੱਥ ਨੂੰ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਪੁਲਿਸ ਮੁਰਦਾਬਾਦ। ਆ ਸਾਡੇ ਕੋਲ ਫੋਨ ਖੋਹਦੇ, ਫੋਨ ਸਾਡੇ ਕੋਲੋਂ ਫੋਨ ਖੋਹਦੇ ਵੀ ਮਗਰ ਨਾ ਦੱਸੋ। ਫੋਨ ਖੋਹਦੇ ਆ, ਸਾਡੇ ਕੋਲੋਂ ਫੋਨ ਖੋਹਦੇ ਆ ਕੱਲੇ ਕੱਲੇ ਨੂੰ। ਇਹ ਸਾਨੂੰ ਖਰੜ ਦੇ ਇਲਾਕੇ ਲਈ ਫਿਰਦੇ, ਖਰੜ ਦੇ ਇਲਾਕੇ ਇਹਨਾਂ ਨੇ।
ਪੁਲਿਸ ਦੇ ਗੁੰਡੇ ਫੋਨ ਖੋਹ ਰਹੇ ਆ ਫੋਨ। ਅਸੀਂ ਨਹੀਂ ਦੇਣੇ ਫੋਨ। ਸਾਨੂੰ ਜੇਲ੍ਹ ਲੈ ਜਾਓ, ਉੱਥੇ ਜਾ ਕੇ ਫੋਨ ਖੋਹ ਲਿਓ। ਓਨਾ ਚਿਰ ਅਸੀਂ ਨਹੀਂ ਫੋਨ ਦਿੰਦੇ ਜਿੰਨਾ ਚਿਰ ਅਸੀਂ ਬੱਸ ਦੇ ਵਿੱਚ ਹੈ। ਥਾਣੇ ਲੈ ਜਾਓ, ਜੇਲ੍ਹ 'ਚ ਲੈ ਜਾਓ, ਉੱਥੇ ਫੋਨ ਤੁਹਾਨੂੰ ਦੇ ਦਾਂਗੇ। ਸਾਥੋਂ ਬੱਸ ਦੇ ਵਿੱਚ ਨਹੀਂ ਦਿੰਦੇ ਫੋਨ ਅਸੀਂ, ਜ਼ੋਰ ਲਾ ਲਓ। ਜੇ ਫੋਨ ਖੋਹੋਗੇ ਤਾਂ ਅਸੀਂ ਛਾਲਾਂ ਮਾਰਾਂਗੇ ਬੱਸ ਚੋਂ। ਇਹ ਤੁਹਾਨੂੰ ਚੇਤਾਵਨੀ ਹੈ।
ਇਹ ਵੇਖ ਲਓ, ਪੰਜਾਬ ਪੁਲਿਸ ਦਾ ਇਹ ਹਾਲ ਹੈ। ਇਹਨਾਂ ਨੂੰ ਡਰਾਉਂਦਾ ਡਰਾਉਂਦਾ ਅਸੀਂ ਡਰਾਉਣੇ ਆ, ਇਹ ਸਾਨੂੰ ਕੁੱਟਣ ਵੀ, ਮਾਰਨ ਵੀ, ਤੇ ਸਾਨੂੰ ਇਹ ਜਿਹੜਾ ਵਾ ਨਾਰੇ ਵੀ ਨਾ ਮਾਰਨ ਦੇਣ, ਤੇ ਸਾਨੂੰ ਫੋਨ ਦੇ ਉੱਤੇ ਲੋਕਾਂ ਨੂੰ ਪਤਾ ਨਾ ਲੱਗੇ ਵੀ ਪੰਜਾਬ ਸਰਕਾਰ ਭਗਵੰਤ ਮਾਨ ਸਾਹਿਬ ਕਰਤੂਤਾਂ ਕੀ ਕਰਦਾ। ਹਾਂ, ਉਹ ਸਾਨੂੰ ਮਰਨ ਵੀ ਨਹੀਂ ਦਿੰਦੇ। ਇਹਨਾਂ ਨੂੰ ਪਤਾ ਕਫਨ ਨਹੀਂ ਮਿਲਣਾ ਇਹਨਾਂ ਕੋਲੋਂ। ਇਹ ਸਾਨੂੰ ਮਰਨ ਨਹੀਂ ਦਿੰਦੇ। ਇਹਨਾਂ ਕੋਲ ਕਫਨ ਵੀ ਨਹੀਂ ਪਾਉਣ ਨੂੰ ਹੈਗੇ, ਸਾਨੂੰ ਮਰਨ ਨਹੀਂ ਦਿੰਦੇ। ਤੁਸੀਂ ਘਬਰਾਓ ਨਾ। ਆਹ ਵੇਖ ਲਓ, ਆ ਆ ਸਾਡੇ ਵੀਰ ਆ, ਉਹ ਸਾਨੂੰ ਮਰਨ ਵੀ ਨਹੀਂ ਦਿੰਦੇ। ਮੈਂ ਨਾ ਐਸੇ ਯੋਧੇ ਆ, ਉਸੇ ਵੇਲੇ ਭੱਜ ਭੱਜ ਪੈਂਦੇ ਆ, ਫੋਨ ਦੇ ਦਿਓ, ਫੋਨ ਖੋਲੋ ਸਾਡੇ ਕੋਲ। ਇਹਨਾਂ ਨੂੰ ਆਖਿਆ ਸੌਖਾ ਕੰਮ ਕਰੋ, ਕਿਤੇ ਗੋਲੀ ਮਾਰ ਦਿਓ, ਮੁਕਾਬਲਾ ਬਣਾ ਦਿਓ। ਕਿਤੇ ਬਣਾ ਰਹੇ ਜੇ, ਕਿਤੇ ਨਵੇਂ ਥੋੜਾ ਬਣਾਉਣੇ ਤੁਸੀਂ।
ਜਾਮ ਕਰ ਦੋ ਰੋਡ, ਭੈਣ ਤੋਂ ਘਰਾਂ ਬੈਠ ਕੇ ਜਾਂਦੇ ਹੋ।
ਆ ਆ ਜਿਹੜਾ ਇਹ ਬਣਾ ਰਹੇ ਜੇ ਤੁਸੀਂ, ਕੋਈ ਨਵਾਂ ਮੁਕਾਬਲਾ ਨਹੀਂ ਬਣਾਉਣਾ। ਹੋਰ ਛੇਤੀ ਤਰੱਕੀ ਮਿਲੂਗੀ, ਹੋਰ ਛੇਤੀ ਕਹਿ ਦਿਓ ਵੀ ਇਹਨਾਂ ਦੇ ਆਈਐਸਆਈ ਨਾਲ ਸਬੰਧ ਹੀ ਪੁਰਾਣੇ।
ਬੜਾ ਚੌਕ ਜਾਮ ਕਰ ਦੇਗਾ ਰਾਜਪੁਰੇ ਵਾਲਾ। ਕਰੋ ਮਾਨ ਸਿੰਘ ਨੂੰ ਘਰਾਂ ਘਰਾਂ ਬੈਠ ਕੇ ਜਾ ਕੇ।
ਫੋਨ ਲਾਓ ਪ੍ਰਧਾਨ ਜੀ ਨੂੰ, ਫੋਨ ਲਾਓ ਆਗਾਂ ਨੂੰ ਉਹਨਾਂ ਨੂੰ।
ਤੇਰਾ ਕਿੱਥੇ ਗਿਆ ਫੋਨ ਤੇਰਾ?
ਮਰਨ ਬੈਠੇ ਆ ਵੀਰ ਜੀ, ਮਰਨ। ਡੱਲੇਵਾਲ ਮਰਨ ਬੈਠਾ, ਮਰ ਕੇ ਵਿਖਾਵਾਂਗੇ ਦਿਨ ਚੜ੍ਹਦੇ।
ਅੱਗੇ ਦਾ ਗ੍ਰਿਫਤਾਰੀ ਹੋ ਜਾਏਗੀ ਉਹਨਾਂ ਦੀ, ਹੋਰ ਕਿਆ।
ਪਤਾ ਨਹੀਂ ਕਿੰਨੇ ਮਰਨਗੇ ਉਸ ਮੋਰਚੇ 'ਚ, ਤੁਸੀਂ ਵੇਖਿਓ। ਐਡੇ ਢਿੱਲੇ ਇਰਾਦਿਆਂ ਨਾਲ ਨਹੀਂ ਬੈਠੇ।
ਇਹ ਸਰਦਾਰ ਆਪਣਾ ਸੁਖਬੀਰ ਸਿੰਘ, ਇਹ ਸਰਕਾਰ ਇਹੋ ਜਿਹੀ, ਇਹਨਾਂ ਨੇ ਤੈਨੂੰ ਤਰੱਕੀ ਦੇ ਪਤਾ ਨਹੀਂ ਆ ਕਹਿਣਗੇ ਵੀ ਇਹਨੇ ਕਿਸਾਨਾਂ ਨੂੰ ਉਕਸਾਇਆ, ਇਹਨੂੰ ਲਾਹ ਦਿਓ, ਫਿਰ ਤੂੰ ਸਾਡਾ ਫਿਰ ਸਾਡਾ ਪੁੱਤ ਬਣੇਗਾ, ਸਾਡਾ ਭਾਈ ਬਣੇਗਾ, ਫਿਰ ਸਾਨੂੰ ਕਹੇਗਾ ਯਾਰ ਤੁਸੀਂ ਸੱਚੇ ਹੀ, ਸਾਡੇ ਨਾਲ ਧੱਕਾ ਕੀਤਾ ਸਰਕਾਰ ਨੇ।
ਦੱਸ ਦੇ ਆਪਦੀਆਂ ਮਾਵਾਂ ਨੂੰ ਜਾ ਕੇ ਬਹੁਤ ਵੱਡਾ ਕੰਮ ਕਰਿਆ ਏ ਅਸੀਂ। ਤੇਰੀ ਬਹੁਤ ਵੱਡੇ ਕੀਤੇ ਆ ਤੁਸੀਂ।
ਇਹ ਗਗਨਦੀਪ ਵੀਰ, ਇਸ ਤਰ੍ਹਾਂ ਗੱਲ ਬਣਦੀ ਆ?
ਇੰਨੀਆਂ ਨੌਕਰੀਆਂ ਦਿੱਤੀਆਂ ਸਾਨੂੰ ਲੈ ਕੇ ਬਾਬਿਆਂ ਨੇ।
ਉਹਨਾਂ ਦੇ ਬੱਚਿਆਂ ਨੂੰ ਕੁਝ ਨਹੀਂ ਹੋਣਾ, ਲੜਾਂਗੇ ਆਪਾਂ ਹੀ ਸਾਰੇ ਭਾਈ। ਜੇ ਤੂੰ ਉਹਨਾਂ ਦਾ ਚੰਗਾ ਕਰ ਗਿਆ, ਤਰੱਕੀ ਪਤਾ ਨਹੀਂ ਦੇਣ ਕਿ ਨਾ ਦੇਣ। ਜੇ ਕਿਸਾਨਾਂ ਖੁਦਕੁਸ਼ੀ ਕਰ ਲਈ, ਲਾਉਣਗੇ ਤੈਨੂੰ ਵੀ ਐਸ ਤੇ ਦੁੱਖੋਂ ਕੀਤੀ ਇਹਨਾਂ ਨੇ, ਲੜਾਉਣਗੇ ਸਾਨੂੰ।
ਇਹ ਨੌਕਰੀ ਮੁਸ਼ਕਲ ਮਿਲੀ ਆ ਜਿਹੜੀ, ਆ ਧੱਕੇਸ਼ਾਹੀ ਦੇ ਨਾਲ ਨਹੀਂ ਗੱਲ ਚੱਲਣੀ। ਆ ਵੇਖ ਲਓ।
ਅਸੀਂ ਵੀ ਪੜ੍ਹਾਏ ਲਿਖਾਏ ਸੀ, ਅਸੀਂ ਵਿਦੇਸ਼ਾਂ 'ਚ ਤੌਰ ਤੇ ਭਰਤੀ ਕਿਉਂ ਨਹੀਂ ਕਰਾਏ? ਸਾਡੇ ਵੀ ਭਰਤੀ ਹੋ ਜਾਂਦੇ, ਬਥੇਰੇ ਵੱਡੇ ਉੱਚੇ ਐ। ਅਸੀਂ ਇਸ ਗੱਲ ਦੇ ਮਾਰੇ ਨੇ ਭਰਤੀ ਨਹੀਂ ਕਰਾਏ।
ਸਤਿਕਾਰਯੋਗ ਕਿਸਾਨ ਭਰਾਵੋ, ਘਰਾਂ 'ਚ ਬਹਿਣ ਦਾ ਟਾਈਮ ਨਹੀਂ ਆ। ਸਾਡੀ ਵਾਰ-ਵਾਰ ਬੇਨਤੀ ਹੈ, ਸਾਡੇ ਫੋਨ ਖੋਹਣਗੇ। ਅਸੀਂ ਤਾਂ ਕਹਿੰਦੇ ਵੀ ਖੋਲੋ ਸਾਨੂੰ, ਗੋਲੀਆਂ ਵੀ ਮਾਰ ਦਿਓ, ਮਾਰੋ ਤੁਸੀਂ, ਕੋਈ ਨਹੀਂ ਆ। ਸਾਡੇ ਬਜ਼ੁਰਗਾਂ ਨੂੰ ਜਿਸ ਤਰ੍ਹਾਂ ਇਹਨਾਂ ਨੇ ਅੱਜ ਜਲੀਲ ਕੀਤਾ ਨਾ ਇੱਥੇ ਆ ਬਜ਼ੁਰਗਾਂ ਨੂੰ, ਇਹਨਾਂ ਨੂੰ ਸਾਹ ਦੀਆਂ ਬਿਮਾਰੀਆਂ ਆ, ਦੇਖ ਲਓ ਇਹਨਾਂ ਦੇ ਚਿਹਰੇ ਦੱਸਦੇ ਆ, ਪਰ ਇਹਨਾਂ ਨੇ ਜਲੀਲ ਕੀਤਾ ਇਹਨਾਂ ਨੇ। ਇਹਨਾਂ ਨੇ ਕਹਿੰਦੇ ਮਾਰੋ ਕੁੱਟੋ, ਪਰ ਸਾਥੀਓ ਤੁਹਾਨੂੰ ਮਗਰ ਬੇਨਤੀ ਆ ਵੀ ਸੜਕਾਂ ਤੇ ਨਿਕਲੋ। ਮੈਂ ਜਾਣਦਾ ਭਗਵੰਤ ਸਿੰਘ ਮਾਨ ਨੂੰ ਕਿੱਡਾ ਕਿ ਹੈਗਾ, ਇਹਨੂੰ ਮੁੜ ਕੇ ਇਹਦੇ ਜਿੰਨੇ ਵੀ ਅਫਸਰ ਵਾ, ਜੇ ਨਾ ਆਪ ਕਹਿਣਗੇ ਤੁਸੀਂ ਤਾਂ ਸਾਡੇ ਵੱਡੇ ਭਾਈ ਜੇ, ਆ ਸਾਡੇ ਮੁੰਡੇ ਤੇ ਕਮਲੇ ਸੀਗੇ, ਇਹਨਾਂ ਨੂੰ ਕਮਲੇ ਕਹਿਣਗੇ ਤੇ ਸਾਨੂੰ ਵੱਡੇ ਭਾਈ ਕਹਿਣਗੇ। ਅੱਜ ਪ੍ਰਧਾਨ ਜੀ ਚਾਹ ਪੀਨੇ ਆ, ਆਹ ਤੇ ਕਮਲੇ ਆ, ਇਹ ਸੁਖਬੀਰ ਤੇ ਨਵਾਂ ਆਇਆ ਆ, ਗਗਨਦੀਪ ਤੇ ਨਵਾਂ ਆਇਆ ਐ ਕਹਿਣਗੇ। ਆਜੋ ਆਪਾਂ ਚਾਹ ਪੀਨੇ ਇਕੱਠੇ ਹੋ ਗਏ। ਤੇ ਇਸ ਕਰਕੇ ਅਸੀਂ ਇਹਨਾਂ ਦੀ ਚਾਹਾਂ ਨੂੰ ਨਹੀਂ, ਅਸੀਂ ਇਹ ਕਹਿੰਦੇ ਆ ਵੀ ਸੜਕਾਂ ਤੇ ਉਤਰੋ, ਇਹਨਾਂ ਨੂੰ ਦੱਸੋ ਵੀ ਇਹ ਸਾਡੇ ਨੌਕਰ ਵਾ, ਸਾਡੇ ਮਾਲਕ ਬਣਨ ਦੀ ਕੋਸ਼ਿਸ਼ ਨਾ ਕਰਨ। ਇਹ ਸਾਡੇ ਨੌਕਰ ਵਾ, ਸਾਡੇ ਤੋਂ ਇਹ ਪੈਸੇ ਜਿਹੜੀਆਂ ਆਪਾਂ ਟੈਕਸ ਦਿੰਨੇ ਆ ਉਹਦੀਆਂ ਤਨਖਾਹਾਂ ਨਾਲ ਇਹਨਾਂ ਦੀਆਂ ਮਿਲਦੀਆਂ, ਇਹ ਸਾਡੇ ਮਾਲਕ ਬਣਦੇ ਆ। ਸੋ ਬੇਨਤੀ ਆ ਭਰਾਵੋ, ਇਹ ਚੰਡੀਗੜ੍ਹ ਇਹਨਾਂ ਨੇ ਕਈ ਚਿਰ ਕਮਾਇਆ, ਹੁਣ ਖਰੜ ਵੱਲੋਂ ਲੈ ਕੇ ਨਿਕਲੇ ਆ। ਸੋ ਬੇਨਤੀ ਆ ਸਾਰੇ ਭਰਾਵਾਂ ਨੂੰ।
ਹਜੇ ਤਾਂ ਲੈ ਕੇ ਜਾ ਰਹੇ ਆ। ਇੰਦਰਜੀਤ ਮੈਨ ਤੇ ਨੰਗਲੀ।